ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆਏ ਵੇ ਤੇ ਮੋਟਰ ਕਿੰਨੀ ਫਿਰ। ਤੇ ਇੱਧਰ ਲੱਗਿਆ ਵਾ ਚਾਚਾ ਅੱਜ ਸਫਾਈ ਕਰਨ। ਮਿਲੋ ਜੀ ਪਹਿਲਾਂ ਚਾਚੇ ਨੂੰ। ਸਫਾਈ ਲੱਗ ਕਰਨ ਅੱਜ।
ਹਾਂ।
ਚਲ ਵਧੀਆ।
ਮੈਂ ਸਿੰਬਰ ਦਵਾ ਯਾਰ, ਕਈ ਦਿਨ ਹੋ ਗਏ ਹੁਣ।
ਨਾ ਨਾ, ਠੀਕ ਹੈ। ਨਾ ਟਰਾਲੇ ਦਾ ਟਾਈਮ ਵੀ ਨੇੜੇ ਆਉਂਦਾ ਜਾਂਦਾ ਹੁਣ ਫਿਰ।
ਪਹਿਲੇ ਦਾ ਵੀ ਆ ਜਾਣਾ ਬਸ।
ਹੂੰ ਹੂੰ
ਪਤਾ ਹੁਣ ਸਾਰੇ ਕੁੱਤੇ ਕੱਤੇ ਖਾਸਾ ਸਮਾਨ ਖਾਂਦੇ ਆ।
ਹਾਂ ਹਾਂ, ਇੱਕ ਕੁੱਕੜੀਆਂ ਭੁੰਨ ਭੁੰਨ ਗਿਰੀ ਜਾਂਦੇ ਐ।
ਹੋਰ ਮੈਂ ਕਿਹਾ ਅੱਜ ਮਾਰੇ ਦਾ ਮਾਰ ਸਾਰੇ ਟਾਈਮ ਜਿਹਾ ਹੈਗਾ ਤਾਂ।
ਨਾ ਨਾ, ਠੀਕ ਹੈ। ਹੂੰ ਹੂੰ ਨਾ ਨਾ, ਵਧੀਆ।
ਠੀਕ ਨੀ? ਇਹਨਾਂ ਟਾਈਮ ਤਾਂ ਲੱਗਣਾ ਨਹੀਂ।
ਹਾਂ ਹਾਂ।
ਇੱਧਰ ਕੱਢ ਕੇ ਲਿਆਵਾਂ ਹੁਣ ਅੰਦਰ ਤੇ।
ਇਕੱਠਾ ਕਰਕੇ ਅੱਗ ਲਾ ਦੀ ਸਾਰੇ ਨੂੰ ਐ।
ਅੱਗ ਕਿਆ ਲਾਉਣੀ ਉੱਧਰ ਸਿੱਧੇ ਉੱਪਰ ਜਾ ਕੇ।
ਅੱਛਾ।
ਦੇਖੀ ਥੋੜਾ ਜਿਹਾ ਮੜ ਜਾ।
ਹੂੰ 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 ਹੂੰ
ਸਲਾਬਾ ਯਾਰ।
ਸਲਾਬ ਜੀ ਹੈ ਉਹ ਬਹੁਤ ਹੀ ਮੀਂਹ ਕਰਕੇ ਆ। ਹੁਣ ਧੁੱਪ ਲੱਗੇ ਤੇ ਮਾੜੀ ਜੀ ਲੱਗਿਆ ਲੋਟ ਜਾ ਹੁਣ।
ਲੈ।
ਇਹਦੀਆਂ ਮਕਾਨਾਂ ਦੀਆਂ ਕੰਧਾਂ ਕੁੰਧਾਂ ਪਰ ਰਹੀ ਜਮਾਤੀ।
ਲੈਂਟਰਾਂ ਪਰ ਵੀ ਮਾਰਤੀ।
ਹਾਂ, ਲੈਂਟਰਾਂ ਪਰ, ਵਿਹੜਿਆਂ 'ਚ।
ਹੋਰ ਸਭ ਕਿਤੇ ਇਹ ਕੰਮ
ਆ ਪਹਿਲੇ ਸਾਲ ਭਾਦੋਂ ਦਾ ਮਹੀਨਾ ਧੁੱਪ ਦੇਖੀ, ਭਾਦੋਂ ਦੇ ਮਹੀਨੇ ਧੁੱਪ ਦਿਖੀ ਨਹੀਂ ਹੈਗੀ ਚੰਗੀ ਤਰ੍ਹਾਂ।
ਹੈ। ਨਹੀਂ ਨਿਕਲੀ, ਨਹੀਂ ਨਿਕਲੀ ਹੈਗੀ। ਸਾਰਾ ਮਹੀਨਾ ਇੱਕ ਨਹੀਂ ਨਿਕਲ ਗਿਆ ਭਾਦੋ।
ਹੂੰ ਹੂੰ
ਚੱਲ ਹੁਣ ਮੌਸਮ ਸਾਫ਼ ਹੋ ਜਾਊਗਾ ਮੈਂ।
ਹੁਣ ਸਾਫ਼ ਹੈ ਮੌਸਮ, ਕੱਲ ਪਛਵਾ ਐ ਵਧੀਆ ਚੱਲਦੀ ਤੀ।
ਹਾਂ, ਤਾਂ ਸਰਾਧਾ ਇਹਦੇ ਬਾਅਦ ਸਾਫ਼ ਹੀ ਹੋ ਜਾਂਦਾ ਹੈ।
ਹਾਂ ਹਾਂ, ਬਗਏ ਸਰਾਧ ਲੰਘ ਗਏ, ਨਰਾਤੇ ਸ਼ੁਰੂ ਹੋ ਚੱਲੇ।
ਰਾਤ ਰਾਤ ਕੱਲ ਖਤਮ ਹੋ ਗਏ।
ਆ ਹਾਂ,
ਕੱਲ ਮੁੱਕ ਲਿਆ ਸਰਾਧਾ ਦਾ ਕੰਮ।
ਇੱਦਾਂ ਹੀ ਆ ਖਰੀਦਦਾਰੀਆਂ ਸ਼ੁਰੂ ਹੋ ਗਈਆਂ ਬਸ ਹੁਣ।
ਹਾਂ,
ਅੱਜ ਦੇ ਆਪਣੇ ਪਿੰਡ ਉਹ ਟੈਂਪੂ ਵਾਲਾ ਆਇਆ ਪਤਾ ਚਾਦਰਾਂ ਵੇਚਣ, ਧੱਕਾ ਪੈਂਦਾ ਉਹਦੇ ਕੋਲ।
ਮੈਂ ਪੇਚਾ ਜਿਹਾ ਲੈਣ ਗਿਆ ਤਾ। ਮੈਂ ਕਿਹਾ ਕੁਛ ਨਹੀਂ ਯਾਰ, ਮੈਨੂੰ ਨਾ ਕਿਹਾ, ਮੈਂ ਕਿਹਾ ਕੁਛ ਨਹੀਂ ਯਾਰ, ਇੱਥੇ ਤਾਂ ਸਾਲਾ ਮੰਦਾ ਹੀ ਹੈ ਸ਼ਹਿਰ ਮਾ ਵੀ ਕੁਛ ਨਹੀਂ ਸਾਲੀ ਰੌਣਕ ਦਿਖਦੀ ਹੈ।
ਹਾਂ। ਅੱਛਾ।
ਕਹਿੰਦਾ ਰੌਣਕ ਕਿਆ ਹੋਣੀ ਹੈ?
ਹਾਂ
ਕਹਿੰਦਾ ਜਿਹੜਾ ਬਾਹਮਣਾ ਬੂਮਣਾ ਨੂੰ ਸੂਟ ਸਾਟ ਦੇਣੇ, ਕਹਿੰਦਾ ਉਹੀ ਆਉਂਦੇ, ਬਾਕੀ ਤਾਂ ਕੋਈ ਆਉਂਦੇ ਨਹੀਂ ਵਿਆਹ ਵਾਲਾ ਦਾ। ਕਹਿੰਦਾ ਜਿੱਧਰ ਜਿੱਧਰ ਸਰਾਧ ਖਤਮ ਹੋਣੇ ਆ, ਕਹਿੰਦਾ ਉੱਧਰ ਚੱਲਣਾ ਸਾਡਾ ਕੰਮ।
ਹਾਂ, ਉਧਰ ਨੂੰ ਚੱਲਣਾ।
ਕਹਿੰਦਾ ਹੁਣ ਤਾਂ ਕੋਈ ਚਿੱਟਾ ਸੂਟ ਲੈਣਾ ਆਇਆ ਬਰਕਤ ਵਾਲਾ ਜਾਂਦਾ ਕੋਈ, ਕਹਿੰਦਾ ਇਹ ਆਉਂਦੇ ਹੁਣ ਤਾਂ।
ਬਸ ਬਸ ਬਸ। ਹਾਂ ਹਾਂ, ਇਹ ਤਾਂ ਹੈ।
ਕਹਿੰਦਾ ਹਾਲੇ ਤਾਂ ਬੰਦਾ ਹੀ ਹੈ। ਕਹਿੰਦਾ ਹੁਣ ਜਿੱਧਰ ਪਹਿਲਾਂ ਨਰਾਤਾ ਚੜ੍ਹਨਾ, ਕਹਿੰਦਾ ਇਹਦੇ ਬਾਅਦ ਵਿਆਹਾਂ ਦਾ ਕੰਮ ਸਟਾਰਟ ਹੋਣਾ।
ਹੂੰ ਹਾਂ, ਅੱਜ ਤਾਂ ਹਰੇਕ ਬੰਦਾ ਦੇਖਦਾ ਵੀ ਕਦ ਨਰਾਤੇ ਸ਼ੁਰੂ ਹੋਣ।
ਵਾਹ ਹਾਂ, ਬਸ ਬਸ।
ਕੋਈ ਵੀ ਚੀਜ਼ ਕਿਸੇ ਨੇ ਨਵੀਂ ਚੀਜ਼ ਵੀ ਲੈਣੀ ਆ, ਰੇਟ ਪਤਾ ਕਰੀ ਬੈਠਾ ਏ।
ਆਹ ਲੈ ਕੇ ਆਉਣੀ
ਇੱਕ ਜਿਹੜੀ ਆਹ GST ਜੀ ਘਟੀ ਹੈ, ਇਹਦੇ ਕਰਕੇ ਬਹੁਤ ਫਰਕ ਪੈ ਗਿਆ।
ਹੂੰ। ਆਹੋ,
ਉਹ ਆਪਣੇ ਪਿੰਡ ਵੀ ਦੋ ਬੰਦੇ ਮੋਟਰਸਾਈਕਲ ਲਿਆਉਣ ਨੂੰ ਫਿਰਦੇ ਆ, ਕਹਿੰਦੇ ਚੱਲ ਹੁਣ ਸਰਾਧ ਖਤਮ ਹੋ ਜਾਣ ਫੇਰ ਆਉਂਦੇ ਆ।
ਵਧੀਆ ਹੈ, ਵਧੀਆ ਹੁਣ।
ਹਾਂ ਹਾਂ,
ਠੀਕ ਨੀ? ਰਾਤ ਖਤਮ ਹੋ ਗਏ ਬਸ, ਅੱਜ ਹੋ ਗਏ।
ਹੋ ਗਏ ਬਸ, ਅੱਜ ਅੱਜ ਖਤਮ ਹੈ।
ਸਰਾਧਾਂ ਦੀ ਵੀ ਸਰਾਧ ਵੀ ਬਸ ਬਣਾਏ ਵੀ ਇੱਕ।
ਹਾਂ ਹਾਂ, ਤਿਉਹਾਰ ਤਾਂ ਬੱਲਾ ਸਾਰੇ ਹੁਣ, ਪਰ ਦਿਨ ਬ ਦਿਨ ਘਟਦੇ ਜਾਂਦਾ ਏ ਕੋਈ ਵੀ।
ਉਹ ਸਭ ਘਟੀ ਜਾਣੇ, ਤੂੰ ਦੇਖਾ ਦੇਖਦੀ ਜਾ।
ਕੋਈ ਵੀ ਤਿਉਹਾਰ ਹੈ ਨਾ, ਹੁਣ ਦਿਨ ਬ ਦਿਨ ਘਟੇ ਰਿਹਾ ਏ।
ਸਰਾਧ ਕਰਨਾ, ਸਰਾਧ ਕਰਨਾ, ਬੁੜੇ ਸਾਲੇ, ਬੁੜੇ ਵਿਚਾਰੇ ਜਾਂ ਬੁੜੇ ਹੋ ਗਏ, ਆਸ਼ਰਮ ਵਿੱਚ ਛੱਡਿਆ ਉਹਨੇ, ਉਹ ਸਰਾਧ ਕਰਦਾ ਫਿਰੀ ਜਿਹੜਾ ਉਹਨਾਂ ਦਾ, ਫਿਰ ਕਿਆ ਫਾਇਦਾ?
ਹਾਂ, ਇਹ ਤਾਂ ਹੈ। ਹਾਂ ਹਾਂ, ਇਹ ਤਾਂ ਹੈ।
ਹੋ ਸਰਾਧ ਜਿਹੜੇ ਹੁਣ ਪੰਜਾਬ ਪੁਰਾਣੇ ਬਜ਼ੁਰਗ ਤਾਂ ਕਰਦੇ ਤੇ ਸਰਾਧ ਸਿਆਣਿਆਂ ਦੇ ਕਰਦੇ ਹੁੰਦੇ ਤੇ ਵੀ ਰੋਟੀ ਰੂਟੀ ਖਾਈਏ ਸਿਆਣਿਆਂ ਦੀ।
ਹਾਂ,
ਹੁਣ ਤਾਂ ਸਾਰਾ ਕੰਮ ਉਲਟ ਹੋਇਆ ਪਿਆ, ਹੁਣ ਸਿਆਣਿਆਂ ਨੂੰ ਕੋਈ ਪੁੱਛਦਾ ਨਹੀਂ, ਰੋਟੀ ਖਾ ਕਰ ਲਓ ਜੀ ਸਰਾਧ।
ਇਹ ਤਾਂ ਹੈ।
ਸਿਆਣਿਆਂ ਨੂੰ ਪੁੱਛੋ ਜੂੰਦਿਆਂ ਨੂੰ, ਠੀਕ ਨਹੀਂ ਗੱਲ?
ਹੂੰ ਹੂੰ।
ਜੂੰਦਿਆਂ ਨੂੰ ਪੁੱਛਣਾ ਨਹੀਂ।
ਜੂੰਦਿਆਂ ਨੂੰ ਕੋਈ ਨਹੀਂ ਪੁੱਛਦਾ।
ਬਾਅਦ ਮੈਂ ਕਹਿੰਦਾ ਮਰੇ ਤੇ ਸਰਾਧ ਕਰਨੇ ਆ, ਉਹ ਕੋਈ ਫਾਇਦਾ ਨਹੀਂ। ਹਲੇ ਕੌਮ ਨਹੀਂ ਖਾਂਦੇ ਹੁਣ ਤਾਂ ਬੁੜਾ, ਜਿਹਨੂੰ ਪੁੱਛੇ ਬੁੜਾ ਹੁਣ ਕੌਮ ਦੀ ਯੂਨੀ ਚ ਪਏ ਵੇ।
ਨਹੀਂ ਖਾਂਦੇ। ਉਹ ਅੱਕੇ ਪਏ ਕਾਉ ਵੀ ਖਾ ਖਾ ਕੇ।
ਹਾਂ, ਕੌਮ ਵੀ ਥੋੜੇ ਤੰਗ ਆਏ ਵੇ ਖਾ ਖਾ ਕੇ।
ਉਹ ਹਾਂ
ਹਾਂ, ਕੌਮ ਵੀ ਕਹਿੰਦੇ ਉਹਨੇ ਸਾਲੇ ਬੰਦਾ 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 ਵੀ ਆਹ ਸਾਲਾ ਮਹੀਨਾ ਬੜਾ ਵਧੀਆ ਚੜਿਆ ਹੈ, ਬੜੀ ਪੁੱਛ ਹੈ।
ਹਾਂ ਹਾਂ। ਹੁਣ ਮੰਜੀ 'ਤੇ ਵੀ ਲਿਆ ਕੇ ਪਲਾਈ ਲਾ ਦਈਏ ਹੁਣ ਤਾਂ ਸਰਾਧ।
ਲਾਉਂਗਾ ਚਾਦਰ ਲਾਉਂਗੇ,
ਲੋਹੇ ਦੀ ਚਾਦਰ ਏ।
ਚਾਦਰ ਲਾਉਣੀ ਹੈ, ਪਲਾਈ ਤਾਂ ਅਸੀਂ ਲਾ ਦੇਣੀ ਸੀ ਇਹਦੇ ਪਰ ਚਾਦਰ ਲਾ ਦੇਣੀ ਹੈ।
ਅੱਛਾ।
ਹੁਣ ਬਾਹਰ ਪਿਆ ਮੀਂਹ ਪੀਣੀ ਚ ਤਾਂ ਪਿਆ ਪਿਆ ਰਹੇ, ਪਲਾਈ ਨੂੰ ਪਾਣੀ ਲੱਗ ਗਿਆ ਨਾ ਖਰਾਬ ਹੋ ਜਾਣਾ।
ਹਾਂ, ਆ ਚਾਦਰ ਰੰਗ ਕਰ ਦੇਵੇ ਐਨ ਚੰਗੀ ਤਰ੍ਹਾਂ, ਉਹਨੇ ਖਰਾਬ ਹੋ ਜਾਣਾ।
ਇਹਦੇ ਪਰ ਲੋਹੇ ਦੀ ਚਾਦਰ ਲਾਉਣੀ, 5 6 6 7 ਗੇਜ ਲਵਾ ਦੇਣੀ।
ਠੀਕ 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 ਹੈ। ਹਾਂ
ਜਿਹੜੀ ਤੇਰੀ ਬਾੜ ਹੁੰਦੀ ਪਿਛਲੀ ਬਾਹਰ ਹਲਕੀ ਜਿਹੀ ਲਾਈ ਹੁੰਦੀ ਬਾਈ ਟਰੇਲੇ ਨੂੰ, ਹਲਕੀ ਜਿਹੀ ਲਵਾ ਦੇਣੀ।
ਹਾਂ ਹਾਂ, ਉਹ ਠੀਕ ਹੈ। ਤੇ ਮਾੜਾ ਮੋਟਾ ਬੈਠ ਹੋ ਜਾਂਦਾ ਉੱਪਰ, ਕੋਈ ਸਮਾਨ ਸਮੂਨ ਰੱਖ ਹੋ ਜਾਂਦਾ ਏ।
ਚਾਹੇ ਬਹਿ ਜਾ, ਚਾਹੇ ਠੰਡਾ ਠੰਡਾ ਪੀਣਾ ਉੱਪਰ ਰੱਖ ਹੋਈ ਪੌੜੀ ਪੂੜੀ।
ਹਾਂ ਹਾਂ, ਇਹ ਤਾਂ ਹੈ।
ਹਾਂ,
ਠੀਕ ਠੀਕ ਹੈ।
ਠੀਕ ਨੀ?
ਹਾਂ ਹਾਂ।
ਇੱਕ ਆਹ ਮੰਜਾ ਬਣਾਉਣਾ ਇਹ ਦੋ, ਇਹ ਵੀ ਦੇਖਣਾ
ਚਲੋ ਤਾਂ ਆ ਜਾਣੇ ਬੰਦੇ ਜਿੱਦਣ ਆ ਕੇ ਪੁੱਛ ਲੈਂਦੇ ਹਾਂ। ਇੱਕ ਉਹ ਹੈ, ਇਹ ਤਾਂ ਠੀਕ ਪਏ ਹੈ।
ਬਣਾਉਂਗੇ। ਆਹ ਤਾਂ ਆ ਵੀ ਠੀਕ ਆ, ਉਹ ਵੀ ਠੀਕ ਆ, ਉਹ ਬਣਾਉਣਾ ਉਹ ਟੁੱਟ ਗਿਆ।
ਹਾਂ, ਉਹ ਦੁਬਾਰਾ ਬਣ ਹੋ ਜਾਊਗਾ।
ਇੱਕ ਉੱਥੇ ਮੋਟਰ ਪਰ ਆ ਚਾਚਾ, ਉਹ ਵੀ ਬਣਾ ਦੇ। ਨਹੀਂ ਰੱਖ ਜਾ ਉਰੇ।
ਉਰੇ ਲਿਆ ਚੱਕ ਕੇ ਉਰੇ ਰੱਖ ਜਾ, ਫਿਰ ਉਰੇ ਇਕੱਠੇ ਬਣ ਹੋ ਜੂਗੇ।
ਹਾਂ, ਫੇਰ ਤਾਂ ਨਹੀਂ ਹੋਊਗਾ। ਹਾਂ, ਫੇਰ ਤਾਂ ਬਿੰਦਰ ਨੂੰ ਕਹਿੰਦਾ ਬਣਾ ਦੂ ਭਾਈ ਜੁਗਾੜ ਕਰਕੇ, ਬੰਦਾ ਨਹੀਂ ਹੋਊਗਾ ਕੋਲ, ਕੋਲ ਤਾਂ ਹੋਊਗਾ ਹੀ।
ਹਾਂ ਹਾਂ, ਇੱਥੇ ਉਹਨੇ। ਨਾ ਨਾ, ਬਥੇਰੇ ਘੁੰਮਦੇ ਆ ਉਹ ਤਾਂ, ਬਹੁਤ ਘੁੰਮਦੇ ਆ ਬੰਦੇ ਉਹ।
ਹਾਂ, ਉਹ ਫਿਰ ਤੈਨੂੰ ਉਹੀ ਕਹਿੰਦਾ, ਨਹੀਂ ਬੰਦਾ ਨਾ ਹੋਵੇ ਅਗਲਾ ਕਹਿੰਦਾ ਵੀ ਬਣਾਵਾ ਭਾਈ,
ਹਾਂ ਹਾਂ।
ਬਣਾਉਣੇ ਸਿੰਗਲ ਡਬਲ ਨਹੀਂ ਕਰਾਉਣੇ।
ਅੱਛਾ।
ਹੁਣ ਆਹ ਮਿੱਟੀ ਡਬਲ ਬਣੀ ਹੋਈ ਹੈ, ਆਹ ਮਿੱਟੀ ਨਾ ਜਿਹੜੀ ਆਹ ਦੇਖ, ਇਹ ਡਬਲ ਬਣੀ ਹੋਈ ਹੈ।
ਹਾਂ, ਡਬਲ ਹੈ।
ਇੱਕ ਤਾਂ ਪੈਸੇ ਜ਼ਿਆਦਾ ਲੈਂਦੇ ਆ ਡਬਲ, ਹੇਠਾਂ ਵੀ ਇੱਕ ਨਹੀਂ ਉੱਪਰ ਵੀ ਇੱਕ ਨਹੀਂ।
ਹਾਂ,
ਇਹਦੇ ਮੈਂ ਬਾਈ ਸੱਪ ਸਪੂਲੀਆ ਵੜ ਗਿਆ, ਇਹਨੂੰ ਪਤਾ ਨਹੀਂ ਲੱਗਣਾ।
ਇਹ ਤਾਂ ਹੈ। ਸਿੰਗਲ ਠੀਕ ਹੈ।
ਇਹ ਸਿੰਗਲ ਚਾਹੀਦੀ ਜਿਹੜੀ ਖੇਤਾਂ ਮੈਂ।
ਠੀਕ ਹੈ।
ਇਹਦੇ ਮੈਂ ਹੁਣ ਇੱਥੇ ਕੋਈ ਵੜ ਗਿਆ ਤੈਨੂੰ ਕਾ ਪਤਾ ਲੱਗਣਾ, ਵਿਚਾਲੇ ਦੇ ਜਗ੍ਹਾ ਹੈ,
ਨਾਲੇ ਸਿੰਗਲ ਹੋਰ ਹੈ, ਜੇ ਸਾਲੀ 2-4 ਮਹੀਨੇ ਘੱਟ ਵੀ ਕੱਢ ਦੂਗਾ ਕੋਈ ਫਰਕ ਨਹੀਂ ਉਹਨਾਂ, ਫਿਰ ਉਹ ਹਾਂ, ਉਹਨਾਂ ਸਸਤਾ ਪੈਂਦਾ ਉਹ।
ਕੋਈ ਫਰਕ ਨਹੀਂ ਹੈ। ਉਹਨੇ ਪੈਸੇ ਜ਼ਿਆਦਾ ਲੈਂਦੇ ਯਾਰ ਹੁਣ ਡਬਲ ਦੇ, ਡਬਲ ਦੇ ਪੈਸੇ ਜ਼ਿਆਦਾ। ਬਣਾਉਣਾ ਇਹ ਬਾਣ ਨਾਲ ਦਾ ਹੀ ਹੈ, ਦੂਆ ਨਹੀਂ ਬਣਾਉਣਾ, ਉਹ ਸਾਲਾ ਖਰਾਬ ਹੁੰਦਾ ਧੁੱਪ ਮਾ।
ਅੱਛਾ। ਠੀਕ ਹੈ।
ਆਹ ਠੀਕ ਹੈ, ਇਹ ਟਾਈਮ ਜਾਂ ਦੁੱਗਣਾ ਕੱਢਦਾ।
ਇਹ ਦੂਜੀ ਆ ਗਈ ਕੱਪੜੇ 'ਚ ਵਾਂਗੂ।
ਨਵਾਰ ਹੈ ਉਹਦੀ ਸੂਰਜ ਦੀ।
ਹਾਂ, ਸੂਰਜ ਦੀ ਉਹ ਦੂਜੀ ਨਵਾਰ ਆ ਗਈ।
ਹਾਂ ਵਾਹ, ਇਹ ਇਹਦਾ ਬਣਾਉਣਾ ਠੀਕ ਨੀ?
ਹੂੰ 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 ਹੂੰ। ਪਰ ਟਾਈਮ ਤਾਂ ਆਹੀ ਕੱਢਦੇ ਆ ਜਿਹੜੇ ਅੱਧੇ ਅੱਧੇ ਮੈਂ ਨਾ ਬੀਬੀ ਨੇ ਘਰ ਬੁਣਿਆ ਵਾ ਹਨਾ।
ਹਾਂ, ਉਹ ਅੱਗੇ ਬੁੜੀਆਂ ਤੇ ਸਿਆਣੀਆਂ ਬੁਣੀ ਜਾਂਦੀ ਤੇ ਇਕੱਠੀਆਂ ਗੁੰਦ ਗੁੰਦ ਕੇ ਲੀਰਾਂ ਲੂਰਾਂ ਦਾ ਇੱਕਣਾ ਬੁਣ ਕੇ ਉਹ ਮਾਰਦੇ ਤੇ ਬੁਣ ਕੇ ਲੀਰਾਂ ਬਾਣ ਹੱਥਾਂ।
ਆਹਾ। ਹਾਂ, ਆ ਗੁੰਦ ਗੁੰਦ ਕੇ ਦੇਖ ਲੈ। ਹਾਂ, ਲੀਰਾਂ ਦਾ। ਆ ਟਾਈਮ ਵੀ, ਇਹ ਟਾਈਮ ਵੀ ਕੱਢਦੇ ਆ।
ਟਾਈਮ ਤਾਂ ਟੁੱਟਦਾ ਹੀ ਨਹੀਂ ਇਹ, ਇਹਨੂੰ 10 ਸਾਲ ਹੋ ਗਏ ਹੋਣੇ ਇਹ ਟਾਈਮ ਕੱਢਦੇ ਆ।
ਹਾਂ, ਹੋ ਗਏ ਹੋਣੇ ਆ। ਹੂੰ ਹੂੰ।
ਹਾਂ
ਸਾਡੇ ਵੀ ਹੈਗੇ ਦੋ ਇਹਦੇ ਨਾਲ ਦੇ, ਬਹੁਤ ਵਧੀਆ ਟਾਈਮ ਕੱਢਦੇ ਇਹ।
ਹਾਂ, ਹੋਰ ਟਾਈਮ ਵੱਧ ਕੱਢਦੇ ਆ।
ਹੂੰ ਹੂੰ।
ਇਹਨਾਂ ਨੂੰ ਘੜੀ ਨੂੰ ਮਾਰਾ ਜਿਹਾ ਪਰਾਂ ਨੂੰ ਮਾਰ ਦਵਾਂ ਹੁਣ ਇੱਥੇ ਵੀ।
ਮੈਂ ਘੜੀ ਦਿੰਨਾ।
ਗਿੱਲੇ ਗਿੱਲੇ ਕਰੇ ਪਏ ਆ।
ਅੰਦਰੇ ਕਰ ਦਵਾਂ?
ਹੈਂ?
ਅੰਦਰ।
ਅੰਦਰ ਨੂੰ ਖਿੱਚਦਾ ਇੱਥੇ ਨੂੰ ਬਸ, ਮੈਂ ਮਾੜਾ ਜਿਹਾ ਰੜਕਾ ਜਿਹਾ ਵੱਜ ਗਿਆ ਥੱਲੇ ਬਾਬਾ ਹੁੰਦਾ। ਬਸ ਬਸ ਆਹ ਠੀਕ ਹੈ, ਇੱਥੇ ਨੂੰ ਕਰਦੇ ਬਸ। ਬਸ ਆਹ ਤਾਂ ਕੱਲ ਜਮੀ ਪਈ ਤੀ ਗੁਰਿੰਦਰ ਨੇ ਸਾਰੀ ਪੱਟਤੀ ਟਰੱਕ ਨਾਲ।
ਹੂੰ। ਦੇਖੋ, ਟੀਨਾਂ ਦਾ ਬਹੁਤ ਫਾਇਦਾ ਹੋ ਗਿਆ, ਨਹੀਂ ਉੱਥੇ ਅੰਦਰ ਬੈਠੇ ਰਹਿਣ ਤੇ ਬਾਹਰ ਪਤਾ ਨਹੀਂ ਲੱਗਦਾ ਵੀ ਉਰੇ ਕੌਣ ਬੈਠਾ ਨਹੀਂ ਬੈਠਾ। ਉਰੇ ਤੇ ਹੁਣ ਸਾਹਮਣੇ ਐ ਦਿਖੀ ਜਾਂਦਾ, ਉਰੇ ਦੇ ਸਾਹਮਣੇ ਤੱਕ ਦਿਖੀ ਜਾਂਦਾ ਐਨ ਉਹ ਦੂਰ ਤੱਕ।
ਇੱਥੇ ਹਵਾ ਵੀ ਕ੍ਰਾਸ ਹੁੰਦੀ ਹੈ ਬਾਈ, ਹਵਾ ਵੀ ਕ੍ਰਾਸ ਹੁੰਦੀ ਉਰੇ, ਉੱਥੇ ਹਵਾ ਲੱਗ ਗਈ ਤੇ ਉਰੇ ਕ੍ਰਾਸ ਹੁੰਦੀ ਹਵਾ ਇਹ।
ਹਾਂ, ਇਹ ਤਾਂ ਹੈ।
ਮੈਂ ਕਿਹਾ ਚੱਲ ਅੱਜ ਐਤਵਾਰ ਆ, ਇੱਥੇ ਸਪਰੇਅ ਸਪਰੂਏ ਕਰ ਦੂੰ।
ਹੂੰ ਹੂੰ।
ਇੱਧਰ ਮੂੰਹ ਆ ਗਿਆ। ਹਾਂ, ਉਹਦੇ ਨਾਲ ਪੁੱਛ ਬਸ।
<laughs>
ਕਿਆ ਬਣ ਗਿਆ ਕੰਮ ਥੋੜਾ ਜਿਹਾ, ਸਾਫ ਜਿਹਾ ਹੋ ਗਿਆ ਮਾੜਾ ਜਿਹਾ।
ਹਾਂ, ਨਾਲ ਸੁਥਰਾ ਜਿਹਾ ਹੋ ਜਾਂਦਾ। ਸੋਨੀ ਨੂੰ ਮੈਂ ਹਾਕ ਮਾਰੀ ਤੀ, ਉਹਨੇ ਸੁਣੀ ਨਹੀਂ ਹੈਗਾ।
ਉਹਨੂੰ ਚਕਾਉਣੀ ਕਣਕ ਦੀ ਯਾਰ ਬਸ ਘੁੱਗੀਆਂ ਜਾਂਤੇ ਖਾ ਜੂ।
ਹਾਂ, ਉਹ ਇੱਧਰ ਨੂੰ ਲਿਖਿਆ ਮੋਟਰਸਾਈਕਲ ਲੈ ਕੇ ਲਿਖਿਆ ਤਾ।
ਘੁੱਗੀਆਂ ਘਟਾਣਾ ਦਾ ਬਹੁਤ ਖਾ ਕੇ ਜਾਂਦੀਆਂ ਉਰੇ, ਖਾਈ ਜਾਂਦੀ ਆ, ਰੱਜ ਜਾਂਦੀ ਆ ਵਿਚਾਰੀਆਂ ਚਾਰ ਕੁ ਦਾਣੇ ਚੱਕ ਕੇ।
ਅੱਛਾ। ਹੂੰ ਹੂੰ।
ਕਬੂਤਰਾਂ ਨੂੰ ਲੈ ਜੂੰਗਾ, ਮੈਂ ਕੱਲੀ ਵਿਹਲੀ ਹੋ ਜੂ, ਠੀਕ ਨੀ?
ਇਹ ਤਾਂ ਹੈ।
ਅੱਡੇ ਪਾ ਕੇ ਚੱਲੂਗੇ ਫਿਰ। ਇਹ ਢੇਰੀ ਵੀ ਲਾ ਦਿੰਦਾ ਇਹ ਵੀ।
ਹਾਂ, ਹੋਈ ਜਾਂਦੀ ਰੋਸ ਹਲੇ।
ਕਾਹਦੀ
ਆਹੀ ਚਾਦਰ ਵਾਲਾ ਆਇਆ ਵਾ ਇੱਕ ਟੈਂਪੂ ਲੈ ਕੇ।
ਚਾਦਰ ਸੁਨੀਲ ਜੀ ਦੀ ਯਾਰ, ਤਿਲਕਦੀ ਬਾਈ, ਤਿਲਕਦੀ ਹੈ।
ਹਾਂ। ਚੱਲ ਤੀ ਮੈਂ ਖਰੀਦ ਲੈਣੀ ਆ, ਮੰਜੇ ਮੁੰਜੇ ਲਾਉਣ ਨੂੰ ਕਿਆ ਕਹਿੰਦੀਆਂ।
ਠੀਕ ਹੈ ਜੀ।
500 ਦੀਆਂ ਪੰਜ ਸਿੰਗਲ, 300 ਰੁਪਏ ਦੀਆਂ, 500 ਦੀਆਂ ਤਿੰਨ ਡਬਲ।
ਆਹੋ,
ਤੇ ਮੰਜੇ ਮੁੰਜੇ ਲਾਉਣ ਨੂੰ ਕੁਛ ਨਹੀਂ ਕਹਿੰਦੀ।
ਮੰਜੇ ਲਾਉਣ ਤਾਂ ਕੁਛ ਨਹੀਂ ਕਹਿੰਦੀ ਇਹ।
ਹਾਂ ਹਾਂ।
ਜਿਹੜੀ ਦੂਈ ਹੁੰਦੀ ਸੀ ਨਾ ਤਾਗੇ ਵਾਲੀ, ਉਹ ਮੰਜੇ ਬਹੁਤ ਵਧੀਆ ਜੰਮਦੀ ਹੈ।
ਹਾਂ, ਇਹ ਤਾਂ ਹੈ।
ਡੱਬੀ ਵਾਲੀ ਆਉਂਦੀ ਹੁੰਦੀ ਸੀ, ਉਹ ਵੀ 100 ਰੁਪਏ ਨੂੰ ਮਿਲਦੀ ਹੈ ਇੱਕ।
ਹੂੰ ਹੂੰ ਹੂੰ। 100 ਰੁਪਏ।
ਬਸ ਫਿਰ ਇਹ ਤਿਲਕਦੀ ਹੈ। ਇਹ ਹਲੇ ਬੈੱਡ ਪਤਾ ਇਕੱਠੀ ਹੋ ਜਾਂਦੀ ਆ।
ਹਾਂ ਹਾਂ।
ਹੁਣ ਤਾਂ ਬਥੇਰੀ ਮਿਲਦੀ ਆ ਕਿ ਸਬਸਿਡੀ ਕਰਦੇ। ਚਲੋ
ਇਹਦੀ ਢੇਰੀ ਬਣਾ ਲਾ, ਜਾਂ ਹਰੀ ਆ ਕੇ ਉਹਦੀ ਰੇਹੜੀ ਭਰ ਲੂੰਗੇ, ਉਹ ਪਰਲੇ ਵੀ ਇਕੱਠੀ ਕਰ ਲਈ ਵਿੱਚੇ।
ਤਾਂ ਹੀ ਤਾਂ ਇਕੱਠੀ ਕਰਤੀ ਮੈਂ। ਹੋਰ ਦਾਣੇ ਚੁਗ ਲੂਗਾ ਘੁੱਗੇ ਘਟਾ ਦੇਣ।
ਹਾਂ ਹਾਂ।
ਅਜਾ ਹੈਗੇ ਆ। ਲੈ ਮੈਂ ਠੀਕ ਹੈ।
ਐਨ ਓਕੇ ਆ ਜੀ।
ਉਹ ਰਹਿ ਗਿਆ ਇੱਕ ਢੇਰੀ ਯਾਰ, ਉਹ ਛੱਡਿਆ ਆ।
ਉਹਨੂੰ ਚੱਕੀ ਗੇਰਦੀ ਇੱਧਰ ਇਹ।
ਹੁਣ ਇੱਕ ਨਹੀਂ ਹੁੰਦੀ ਤਾਂ ਨਹੀਂ ਹੋਣਾ।
ਇੰਨੀ ਦੂਰ ਲਿਆਉਂਗਾ।
ਆ ਗਿਆ ਇਹਨੂੰ ਵਿੱਚ ਨਹੀਂ ਆਏ ਗਾਂ ਲੱਗ ਜਾਣਾ।
ਓਏ।
ਹਾਂ, ਲੈ ਜਾਓ ਕਹਿੰਦਾ ਜਿਹੜਾ।
ਦੇ ਜੂਗੇ।
ਹਾਂ।
ਦੁਬਾਰਾ ਆਉਣੀ ਨੀ ਕਿਸੇ ਨੇ।
ਭੀੜ ਘਟ ਗਈ ਹੋਣੀ ਉੱਥੇ ਹੁਣ। ਹਾਂ, ਦੁਬਾਰਾ ਅਨਾਊਂਸਮੈਂਟ ਕਰਤੀ। ਲੈ ਵੀ ਹੋ ਗਿਆ ਐਨ ਸਾਫ਼ ਜਿਹਾ।
ਯਾਰ
ਪੱਖੇ ਤਾਂ ਹਾਂ ਯਾਰ, ਫਿਰ ਮੁੱਚਿਆ ਵਾ ਇਹ।
ਵੱਜਿਆ
ਨਹੀਂ, ਵੱਜਣਾ ਤਾਂ ਕਿਆ ਉਰੇ।
ਫਿਰ ਬੁਝਿਆ ਕਾਹਤੇ ਹੈ?
ਕਿਆ ਪਤਾ ਹੁਣ, ਜਾਂ ਫਿਰ ਕੋਈ ਜਾਨਵਰ ਨਾ ਬੈਠ ਗਿਆ ਹੋਵੇ ਤਕੜਾ, ਪਰ ਨਹੀਂ।
ਡੰਡੇ ਨਾਲ ਚੱਕ ਕੇ ਦੇਖਾਂ।
ਨਹੀਂ, ਡੰਡੇ ਕੇ ਨਹੀਂ ਚੱਕ ਹੋਣਾ ਇਹ।
ਲੈ, ਮੈਂ ਹੀ ਕੱਢਦਾ ਐ, ਉਰੇ ਨੂੰ ਆ ਜਾ ਟੈਂਪੂ ਲੈ ਕੇ।
ਆਹ।
ਐ ਸਾਰੀ ਚਾਦਰ ਇਕੱਠੀ ਹੁੰਦੀ ਹੈ।
ਬਸ ਥੋੜਾ ਥੋੜਾ, ਬਸ ਠੀਕ ਹੈ।
20 ਕਾ 20 ਨਾ ਦੇਈਂ, ਪੰਜੇ ਦੇ ਜੀ।
ਬਸ ਠੀਕ ਹੈ।
ਮੈਂ ਕੱਢਣੇ ਵਾਲਾ।
ਜ਼ਿਆਦਾ ਨਾ ਕਰ।
ਦੇਖਦਾ ਹੋ ਗਿਆ।
ਹਾਂ, ਹਾਂ, ਹੋ ਗਿਆ।
ਬਸ ਠੀਕ ਹੈ।
ਦੇ ਚਲਾ ਕੇ ਹੁਣ।
ਠੀਕ ਹੈ, ਹਾਲੇ ਵਿਆਹ ਪਿਆ ਵਾ ਤੈਨੂੰ। ਹੈ ਨਾ?
ਹੁਣ ਠੀਕ ਹੈ।
ਸਪੀਡ ਵੀ ਵਧਾਊਗਾ ਇਹ।
ਫਰਕ ਪਊਗਾ ਜੀ, ਪਹਿਲਾਂ ਲੋਡ ਲੈਂਦਾ ਤਾ।
ਲੋਡ ਲੈਂਦਾ ਜਿਹੜਾ।
ਹਾਂ, ਹਾਂ।
ਲੋਡ ਲੈਂਦਾ ਫਿਰ।
ਪੂਰੀ ਹਵਾ ਮਾਰਦਾ ਹੈ ਨਾ।
ਪਸ਼ੂਆਂ ਵੀ ਚੱਲ ਪੈਣੀ ਹੁਣ। ਚੱਲ ਪੈਣੀ ਪਸ਼ੂਆਂ। ਹਲਦੀ ਨੂੰ ਬਹੁਤ ਫਰਕ ਪਾਤਾ ਮੀਂਹ ਨੇ।
ਹਲਦੀ ਨੂੰ ਫਰਕ ਪਿਆ।
ਬਹੁਤ ਜ਼ਿਆਦਾ।
ਹਾਂ, ਹਾਂ।
ਜ਼ਿਆਦਾ ਪਾਤਾ ਇਹਨੇ। ਐ ਦੇਖ ਇੱਥੇ ਖੜ ਕੇ।
ਅੱਛਾ, ਮੈਂ ਰਾਜਾ ਦੱਸਦਾ ਤਾ, ਕਹਿੰਦਾ ਮੰਡ ਕਿੰਨੂ ਕਹਿੰਦਾ ਬਹੁਤ ਪਲਾਟ ਪੱਕ ਗਏ।
ਹੈਂ?
ਹਾਂ।
ਚੱਲ ਗਈ ਜਿਹੜੀ।
ਬਸ ਹਰੇਕ ਇਹੋ ਪਹਿਲੀ ਉਹ ਦੇਖਦਾ ਜ਼ਿਆਦਾ, ਅਗਲਾ ਕਹਿੰਦਾ ਚੱਲ ਪਹਿਲੀ ਤੇ ਵਢਾ ਲੂੰਗੇ।
ਪਹਿਲੀ ਹੋਣੇ ਆ।
ਬਸ ਫਿਰ।
ਅਸੀਂ 5 ਕਿੱਲੇ ਥੋੜੀ ਵਧਾ ਦੇਣੇ।
ਠੀਕ, ਠੀਕ ਆ।
ਪੰਜ ਵਧਾ ਦੂੰਗੇ ਪਹਿਲੀ, ਬਾਕੀ ਫੇਰ ਆਊਗਾ ਬਾਕੀ। ਪਹਿਲੀ ਵਢਾ ਕੇ 15 ਦਿਨ।
ਪਹਿਲੀ ਨੂੰ ਵਢਾ ਦੇਵੇ, ਦੋ ਨੂੰ ਬੇਸ਼ੱਕ ਖੜੇ ਰਹੇ ਟਰਾਲਾ, ਤਿੰਨ ਨੂੰ ਲੈ ਜਾ ਆਪਣਾ ਸ਼ਹਿਰੇ ਦੂਏ ਦਿਨ।
ਆਹ ਤਾਂ ਕੁਛ ਵੀ ਨਹੀਂ, ਪੀਲੇ ਚਮਕਦੇ ਉਰੇ।
ਹਾਂ।
ਸਾਰੇ ਤਾਂ ਇਹ ਹਾਰਾਂ ਦੇ ਹਾਰ ਪੀਲੇ ਚਮਕਦੇ, ਪੰਜ ਪੰਜ।
ਬੌਰੇ ਵੀ ਸਾਡੇ ਪਹਿਲੇ ਚਮਕਦੇ ਮਾੜੇ ਜਿਹੇ ਬਸ, ਬਾਕੀ ਤਾਂ ਹਲੇ ਹਰੇ ਹੀ ਪਏ ਸਭ ਦੇ। ਉਹ ਸਾਡੇ ਲੱਗੇ।
ਹਰੇ ਆ ਤੇਰੇ ਨਾਲੋਂ?
ਰਾਜੇ ਵਾਲੇ ਲੇਟ ਹੈ।
ਅੱਛਾ।
ਹਾਂ, ਸਾਡੇ ਪਹਿਲਾਂ ਆਏ ਨੇ। ਸਾਡੇ ਇਹਦਾ ਐਨ ਲੱਗੇ ਪਲਕ ਮਾਰਨਾ। ਉਹ ਘਰ ਆ ਗਏ ਜੀ ਆਪਣਾ।
ਇਕੱਠੇ ਹੀ ਆ ਜਾਣੇ, ਦੇਖੀ।
ਇਕੱਠੇ ਹੀ ਆਏ ਨੇ।
ਕਾਲੇ ਵਾਲੇ ਵੀ ਪਹਿਲੇ ਆਏ ਨੇ ਦੇਖੀ।
ਹਾਂ, ਹਾਂ।